ਭਾਈ Amritpal Singh ਜੋ ਕਿ Dibrugarh Jail ਦੇ ਵਿੱਚ ਬੰਦ ਨੇ ਤੇ ਉਹ ਲਗਾਤਾਰ ਉਹਨਾਂ ਦੇ ਸਾਥੀ ਇੱਕ ਇੱਕ ਕਰਕੇ ਜਿਹੜੀ NSA ਲੱਗੀ ਹੋਈ ਹੈ ਉਹਨੂੰ ਚੁਣੌਤੀ ਦਿੰਦੇ ਨੇ ਤੇ ਉਹਨਾਂ ਦੇ ਇੱਕ ਸਾਥੀ ਹੋਰ ਨੇ Kulwant Singh ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਿਆ ਹਾਈ ਕੋਰਟ ਦੇ ਵਿੱਚ ਤੇ ਉਹਨਾਂ ਨੇ ਚੁਣੌਤੀ ਦਿੱਤੀ NSA।
ਇਸ ਤੋਂ ਪਹਿਲਾਂ ਵੀ ਇਹ ਚੁਣੌਤੀਆਂ ਦਿੱਤੀਆਂ ਜਾ ਚੁੱਕੀਆਂ ਨੇ। ਇਹ ਉਹਨਾਂ ਦੇ ਸਾਥੀ ਨੇ Kulwant Singh ਰਾਊਕੇ। ਉਹ ਕਹਿੰਦੇ ਕਿ ਇਹ NSA ਜਿਹੜਾ ਲਾਇਆ ਗਿਆ, ਇਹ ਬਿਲਕੁਲ ਗਲਤ ਹੈ। ਮਾਨਯੋਗ ਅਦਾਲਤ ਨੇ ਇਸ ਸਬੰਧ ਦੇ ਵਿੱਚ Dibrugarh Jail ਦੇ ਸੁਪਰਡੈਂਟੈਂਟ, ਕੇਂਦਰ ਸਰਕਾਰ, ਪੰਜਾਬ ਸਰਕਾਰ, ਇਹਨਾਂ ਨੂੰ ਨੋਟਿਸ ਜਾਰੀ ਕਰਤਾ। ਭਾਈ Amritpal Singh ਤੇ ਉਹਦੇ ਸਾਥੀਆਂ ਨੇ ਕਥਿਤ ਅਜਨਾਲੇ ਥਾਣੇ ਤੇ ਹਮਲਾ ਕਰਤਾ ਸੀ। ਇਹ ਤੋਂ ਬਾਅਦ ਮਾਰਚ ਮਹੀਨੇ 'ਚ ਗ੍ਰਿਫਤਾਰ ਕਰ ਲਿਆ ਗਿਆ। ਉਦੋਂ ਬਾਅਦ Dibrugarh Jail ਭੇਜ ਦਿੱਤਾ।
ਸੋ ਦੂਜੇ ਪਾਸੇ ਪੰਜਾਬ ਪੁਲਿਸ ਦੇ ਆਈਜੀ ਨੇ ਜੀ ਸੁਖਚੈਨ ਸਿੰਘ ਗਿੱਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਜਿਹੜੀ ਪੰਜਾਬ ਪੁਲਿਸ ਵੱਲੋਂ ਪ੍ਰਾਪਤੀਆਂ ਕੀਤੀ ਉਹ ਦੱਸੀਆਂ ਗਈਆਂ ਨੇ।
ਡਰੱਗ ਕੇਸਾਂ 'ਚ 29,152 FIRਾਂ ਦਰਜ ਕੀਤੀਆਂ ਗਈਆਂ ਨੇ।
ਆਮ ਆਦਮੀ ਪਾਰਟੀ ਦੇ ਕੁਝ ਕੁ ਵਿਧਾਇਕ ਨੇ ਜੋ ਸੂਤਰਾਂ ਤੋਂ ਖਬਰ ਨਿਕਲ ਕੇ ਟੁਲਸ ਸਾਹਮਣੇ ਆਈ ਹੈ, ਉਹ ਸ਼ਾਂਤ ਬੈਠੇ ਨੇ। ਕਿਹਾ ਜਾ ਰਿਹਾ ਵੀ ਹੁਣ ਉਹਨਾਂ ਵੱਲੋਂ Arvind Kejriwal ਦੇ ਨਾਲ ਗੱਲਬਾਤ ਕੀਤੀ ਜਾਵੇਗੀ, ਕਿਉਂਕਿ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੀ ਗੱਲ ਨਹੀਂ ਸੁਣਦੇ ਤੇ ਜਿਹੜੇ ਮੰਤਰੀ ਨੇ ਤੇ ਜੋ ਅਫਸਰ ਨੇ ਉਹ ਵੀ ਸਾਡੀ ਗੱਲਬਾਤ ਨਹੀਂ ਸੁਣਦੇ।
ਔਰ ਜਿਸ ਤਰੀਕੇ ਦੇ ਨਾਲ ਜਿਹੜਾ ਅੰਦਰ ਖਾਤੇ ਇੱਕ ਜਿਵੇਂ ਨਾ ਵਿੱਚੇ ਵਿੱਚ ਬੰਦਾ ਰਿੱਝਦਾ ਜਾ ਰਹਿੰਦਾ, ਇਹਨਾਂ ਦੇ MLA ਤੇ ਹੋਰ ਉਸੇ ਤਰੀਕੇ ਨਾਲ ਰਿੱਝ ਰਹੇ ਨੇ। ਜਿਹੜੇ ਮਾਨ ਸਾਹਿਬ ਕਹਿੰਦੇ ਸੀ ਕਿ 13-0 ਪੰਜਾਬ ਬਣੇਗਾ ਹੀਰੋ, ਏਕਾ ਕੱਟ ਗਿਆ, ਤਿੰਨ ਰਹਿ ਗਏ। ਕਿ Arvind Kejriwal ਸਾਹਿਬ ਦੇ ਰਿਹਾ ਹੋਣ ਤੋਂ ਬਾਅਦ ਸਿਆਸੀ ਫਿਜ਼ਾ ਦੇ ਵਿੱਚ ਕਾਫੀ ਤਬਦੀਲੀ ਨਜ਼ਰ ਆ ਰਹੀ ਹੈ।
ਸੋ ਗੁਰਮੀਤ ਖੁੱਡੀਆਂ ਜੋ ਕਿ ਸਾਡੇ ਖੇਤੀਬਾੜੀ ਮੰਤਰੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਨਸ਼ੇ ਦੇ ਉੱਤੇ ਬੜੀ ਜ਼ੋਰਾਂ ਸ਼ੋਰਾਂ ਨਾਲ ਕੰਮ ਕਰ ਰਹੀ ਹੈ ਤੇ ਇਹਦਾ ਅਸੀਂ ਪੱਕਾ ਹੱਲ ਕਰਾਂਗੇ।
ਉਹ ਕਹਿੰਦੇ ਵੀ ਜੇ ਜਵਾਨੀ ਖੇਡਾਂ ਵੱਲ ਆਕਰਸ਼ਿਤ ਹੋ ਜਾਵੇ, ਪਿੰਡਾਂ ਦੇ ਵਿੱਚ ਸਟੇਡੀਅਮ ਬਣ ਜਾਣ, ਤਾਂ ਨੌਜਵਾਨਾਂ ਨੂੰ ਨਸ਼ੇ ਵਾਲੇ ਪਾਸੋਂ ਰੋਕਿਆ ਜਾ ਸਕਦਾ।
ਮਮਤਾ ਬੈਨਰਜੀ ਵੱਲੋਂ ਹੁਣ ਡਾਕਟਰਾਂ ਦੇ ਨਾਲ ਮੀਟਿੰਗ ਸੱਦੀ ਗਈ ਹੈ ਜੀ।
ਉਹਨੇ ਦੋ ਤਿੰਨ ਵਾਰ ਪਹਿਲਾਂ ਵੀ ਮੀਟਿੰਗਾਂ ਦਾ ਸੱਦਾ ਦਿੱਤਾ। ਦੂਜੇ ਪਾਸੇ ਜਿਹੜਾ ਡਾਕਟਰ ਧੜਾ ਹੈ, ਉਹ ਇਹ ਕਹਿੰਦੇ ਆ ਕਿ ਸਿੱਧਾ ਪ੍ਰਸਾਰਣ ਕਰੋ ਗੱਲਬਾਤ ਦਾ।
ਪ੍ਰਸ਼ਾਸਨਿਕ ਤੌਰ ਤੇ ਸਰਕਾਰ ਉਸ ਤਰ੍ਹਾਂ ਨਜਿੱਠ ਨਹੀਂ ਸਕੀ ਜਿਵੇਂ ਸੀ, ਤੇ ਫਿਰ ਬਾਅਦ ਦੇ ਵਿੱਚ ਸਿਆਸਤ ਵੜ ਜਾਂਦੀ ਹੁੰਦੀ ਹੈ। ਅਸੀਂ ਫੇਰ ਕਹਾਂਗੇ ਕਿ ਜਿਹੜੀਆਂ ਉਸ ਡਾਕਟਰ ਬੀਬੀ ਨਾਲ ਵਾਪਰਿਆ ਬਹੁਤ ਘਟੀਆ ਕਿਸਮ ਦਾ ਇਹ ਵਰਤਾਓ ਹੋਇਆ। ਜੋ ਵੀ ਕਾਨੂੰਨ ਦੇ ਵਿੱਚ ਹੈ ਉਹ ਲਿਹਾਜ਼ ਨਹੀਂ ਵਰਤਣੀ ਚਾਹੀਦੀ। ਜਿਹੜਾ ਵੀ ਦੋਸ਼ੀ ਹੈ, ਤੇ ਇੱਕ ਹੈ, ਦੋ ਹੈ, ਪੰਜ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
Arvind Kejriwal ਨੇ ਕਿਹਾ ਕਿ ਮੈਂ ਸੀਐਮ ਦਾ ਅਹੁਦਾ ਛੱਡ ਦਾਂਗਾ। ਉੱਥੇ ਹੀ ਢਿੱਲੋਂ ਸਾਹਿਬ ਹੁਣ ਚਰਚਾ ਹੋਣ ਲੱਗ ਗਈ ਹੈ ਵੀ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ ਜੀ।
ਇੱਕ ਹਿੱਸਾ ਇਹ ਕਹਿੰਦਾ ਹੈ ਕਿ ਕੇਜਰੀਵਾਲ ਆਪਦੇ ਕੋਲੋਂ ਸੱਤਾ ਨਾ ਜਾਣ ਦੇਵੇ, ਤੇ ਜੇ ਅੱਜ ਉਹ ਮੁੱਖ ਮੰਤਰੀ ਤੋਂ ਪਿੱਛੇ ਹਟ ਜਾਂਦਾ ਹੈ, ਉਹਦੀ ਜਿਹੜੀ ਕੋਠੀ ਹੈ ਸਰਕਾਰੀ ਉਹਨੂੰ ਛੱਡਣੀ ਪਊਗੀ। ਜਿਹੜੀਆਂ ਵੱਡੀਆਂ ਗੱਡੀਆਂ ਲੈਂਡ ਕਰੂਜ਼ਰ ਵਰਗੀਆਂ ਲਈ ਫਿਰਦਾ ਉਹ ਛੱਡਣੀਆਂ ਪੈਣਗੀਆਂ। ਅਜਿਹੇ ਦੇ ਵਿੱਚ ਉਹ ਸੁਨੀਤਾ ਕੇਜਰੀਵਾਲ ਨੂੰ ਬਣਾ ਸਕਦਾ ਆਪਣੀ ਧਰਮ ਪਤਨੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਭਾਈ Amritpal Singh ਜੋ ਕਿ Dibrugarh Jail ਦੇ ਵਿੱਚ ਬੰਦ ਨੇ ਤੇ ਉਹ ਲਗਾਤਾਰ ਉਹਨਾਂ ਦੇ ਸਾਥੀ ਇੱਕ ਇੱਕ ਕਰਕੇ ਜਿਹੜੀ NSA ਲੱਗੀ ਹੋਈ ਹੈ ਉਹਨੂੰ ਚੁਣੌਤੀ ਦਿੰਦੇ ਨੇ, ਤੇ ਉਹਨਾਂ ਦੇ ਇੱਕ ਸਾਥੀ ਹੋਰ ਨੇ Kulwant Singh ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਿਆ ਹਾਈ ਕੋਰਟ ਦੇ ਵਿੱਚ ਤੇ ਉਹਨਾਂ ਨੇ ਚੁਣੌਤੀ ਦਿੱਤੀ NSA ਨੂੰ ਜੀ।
ਇਸ ਤੋਂ ਪਹਿਲਾਂ ਵੀ ਇਹ ਚੁਣੌਤੀਆਂ ਦਿੱਤੀਆਂ ਜਾ ਚੁੱਕੀਆਂ ਨੇ। ਇਹ ਉਹਨਾਂ ਦੇ ਸਾਥੀ ਨੇ ਕੁਲਵੰਤ ਸਿੰਘ ਰਾਊਕੇ। ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਰਾਊਕੇ ਸਾਹਿਬ ਨੇ ਜਿਹੜਾ NSA ਲੱਗਿਆ ਭਾਈ Amritpal Singh ਤੇ ਸਾਥੀਆਂ ਤੇ, ਉਹਨੂੰ ਇੱਕ ਕਿਸਮ ਦੇ ਨਾਲ ਚੁਣੌਤੀ ਦਿੱਤੀ ਹੈ। ਉਹ ਕਹਿੰਦੇ ਕਿ ਇਹ NSA ਜਿਹੜਾ ਲਾਇਆ ਗਿਆ ਇਹ ਬਿਲਕੁਲ ਗਲਤ ਹੈ। ਮਾਨਯੋਗ ਅਦਾਲਤ ਨੇ ਇਸ ਸਬੰਧ ਦੇ ਵਿੱਚ Dibrugarh Jail ਦੇ ਸੁਪਰਡੈਂਟੈਂਟ, ਕੇਂਦਰ ਸਰਕਾਰ, ਪੰਜਾਬ ਸਰਕਾਰ, ਇਹਨਾਂ ਨੂੰ ਨੋਟਿਸ ਜਾਰੀ ਕਰਤਾ ਕਿ ਤੁਸੀਂ ਵੀ ਆਪਣਾ ਪੱਖ ਆ ਕੇ ਰੱਖੋ, ਜਵਾਬ ਦਿਓ।
23 ਫਰਵਰੀ 2023 ਨੂੰ ਭਾਈ Amritpal Singh ਤੇ ਉਹਦੇ ਸਾਥੀਆਂ ਨੇ ਕਥਿਤ ਅਜਨਾਲੇ ਥਾਣੇ ਤੇ ਹਮਲਾ ਕਰਤਾ ਸੀ। ਇਹ ਤੋਂ ਬਾਅਦ ਮਾਰਚ ਮਹੀਨੇ 'ਚ ਗ੍ਰਿਫਤਾਰ ਕਰ ਲਿਆ ਗਿਆ। ਉਦੋਂ ਬਾਅਦ Dibrugarh Jail ਭੇਜ ਦਿੱਤਾ। ਉਹਨਾਂ ਨੇ NSA ਨੂੰ ਚੁਣੌਤੀ ਦਿੱਤੀ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਕਿਵੇਂ ਲੱਗ ਗਿਆ। ਹੁਣ ਅਗਲੀ ਪੇਸ਼ੀ ਦੇ ਉੱਤੇ ਜੇਲ੍ਹ ਸੁਪਰਡੈਂਟ, ਕੇਂਦਰ, ਪੰਜਾਬ ਸਰਕਾਰ ਇਹ ਆਪਣਾ ਜਵਾਬ ਦਾਇਰ ਕਰਨਗੇ। ਉਸ ਤੋਂ ਬਾਅਦ ਅਦਾਲਤ ਦੇ ਵਿੱਚ ਦੋਵੇਂ ਧਿਰਾਂ ਦੇ ਦਰਮਿਆਨ ਬਹਿਸ ਹੋਵੇਗੀ ਤੇ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਅੱਗੇ ਅਦਾਲਤ ਕੀ ਕਦਮ ਚੱਕਦੀ ਹੈ, ਮੌਕਾ ਦੱਸੇਗਾ। ਪਰ ਅਦਾਲਤ ਵਿੱਚ ਜਾ ਕੇ ਇਨਸਾਫ ਲੈਣਾ ਹੈ, ਕੋਈ ਵੀ ਵਿਅਕਤੀ ਜਾ ਸਕਦਾ ਹੈ।
ਜੀ।
ਜੀ।
ਸੋ ਦੂਜੇ ਪਾਸੇ ਪੰਜਾਬ ਪੁਲਿਸ ਦੇ ਆਈਜੀ ਨੇ ਜੀ ਸੁਖਚੈਨ ਸਿੰਘ ਗਿੱਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਜਿਹੜੀ ਪੰਜਾਬ ਪੁਲਿਸ ਵੱਲੋਂ ਪ੍ਰਾਪਤੀਆਂ ਕੀਤੀਆਂ, ਉਹ ਦੱਸੀਆਂ ਗਈਆਂ ਨੇ ਜੀ।
ਸੁਖਚੈਨ ਸਿੰਘ ਗਿੱਲ ਇਹ ਇਸ ਵੇਲੇ ਆਈਜੀ ਹੈੱਡਕੁਆਟਰ ਨੇ ਪੰਜਾਬ ਦੇ। ਉਹਨਾਂ ਨੇ ਪੁਲਿਸ ਹੈੱਡਕੁਆਟਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਗੈਂਗਸਟਰਾਂ, ਅੱਤਵਾਦੀਆਂ, ਨਸ਼ਿਆਂ ਦੇ ਮਾਮਲੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ। ਉਹ ਕਹਿੰਦੇ ਡਰੱਗ ਕੇਸਾਂ 'ਚ 29,152 FIRਾਂ ਦਰਜ ਕੀਤੀਆਂ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਪਟਿਆਲਾ 'ਚ ਜਿਹੜੀਆਂ ਦਰਜ ਹੋਈਆਂ ਨੇ, ਇਹਦੇ ਦੌਰਾਨ 10 ਕਰੋੜ 32 ਲੱਖ 92 ਹਜ਼ਾਰ ਦੀ ਡਰੱਗ ਮਨੀ ਬਰਾਮਦ ਹੋਈ ਹੈ ਤੇ ਗੈਂਗਸਟਰਾਂ ਦੀ 191 ਕਰੋੜ ਦੀ ਜਾਇਦਾਦ ਇਹ ਫਰੀਜ਼ ਕਰ ਦਿੱਤੀ ਗਈ ਹੈ, ਅਟੈਚ ਕਰ ਦਿੱਤੀ ਗਈ ਹੈ। 365 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਕਹਿੰਦੇ ਇਸ ਸਮੇਂ ਦੇ ਦੌਰਾਨ 2500 ਤੇ 46 ਕਿਲੋ ਹੈਰੋਇਨ ਪੰਜਾਬ ਪੁਲਿਸ ਤੇ BSF ਨੇ ਮਿਲ ਕੇ 150 ਦੇ ਕਰੀਬ ਡਰੋਨ ਰਾਹੀਂ ਜਿਹੜੀ ਆਈ ਆ ਬਰਾਮਦ ਕੀਤੀ ਹੈ। ਉਹ ਕਹਿੰਦੇ ਕਿ ਬਹੁਤ ਸਾਰੇ ਕੇਸਾਂ ਨੂੰ 24 ਤੋਂ 48 ਘੰਟਿਆਂ ਦੇ ਵਿੱਚ ਹੱਲ ਕੀਤਾ ਜਾ ਰਿਹਾ ਹੈ ਔਰ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਕੋਲੇ ਗ੍ਰਹਿ ਮਹਿਕਮਾ ਵੀ ਹੈ, Bhagwant Mann, ਉਹਨਾਂ ਦੇ ਆਦੇਸ਼ਾਂ ਤੇ ਲਗਾਤਾਰ ਪੰਜਾਬ ਦੀ ਪੁਲਿਸ ਵੱਡੀ ਤੋਂ ਵੱਡੀ ਕਾਰਵਾਈ ਕਰ ਰਹੀ ਹੈ। ਔਰ ਜਿਹੜੇ ਵੀ ਇੱਥੇ ਵਾਰਦਾਤਾਂ ਹੋਈਆਂ ਨੇ, ਤਾਜ਼ੀ ਵਾਰਦਾਤ ਹੈ ਚੰਡੀਗੜ੍ਹ ਦੀ, ਪਰ ਉਹਦੇ ਵਿੱਚ ਜਿਹੜਾ ਪਹਿਲਾ ਰੋਹਨ ਜਿਹੜਾ ਇਹ ਮਸੀਹ ਹੈ, ਖੰਨੇ ਤੋਂ ਇਹਨੂੰ ਦਬੋਚਿਆ ਤਾਂ ਪੰਜਾਬ ਦੀ ਪੁਲਿਸ ਨੇ, ਦੂਜਾ ਦਿੱਲੀ ਤੋਂ ਫੜਿਆ ਗਿਆ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਇਹ ਘਟਨਾ ਦਾ ਮਸਲਾ ਵੀ ਹੱਲ ਕੀਤਾ ਗਿਆ। ਇਹ ਦਾਅਵਾ ਹੈ ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਸਾਹਿਬ ਦਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਕੁਝ ਕੁ ਵਿਧਾਇਕ ਨੇ ਜੋ ਸੂਤਰਾਂ ਤੋਂ ਖਬਰ ਨਿਕਲ ਕੇ ਟੁਰਸ ਸਾਹਮਣੇ ਆਈ ਆ, ਉਹ ਸ਼ਾਂਤ ਬੈਠੇ ਨੇ। ਕਿਹਾ ਜਾ ਰਿਹਾ ਵੀ ਹੁਣ ਉਹਨਾਂ ਵੱਲੋਂ Arvind Kejriwal ਦੇ ਨਾਲ ਗੱਲਬਾਤ ਕੀਤੀ ਜਾਵੇਗੀ, ਕਿਉਂਕਿ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੀ ਗੱਲ ਨਹੀਂ ਸੁਣਦੇ ਤੇ ਜਿਹੜੇ ਮੰਤਰੀ ਨੇ ਤੇ ਜੋ ਅਫਸਰ ਨੇ ਉਹ ਵੀ ਸਾਡੀ ਗੱਲਬਾਤ ਨਹੀਂ ਸੁਣਦੇ ਜੀ।
ਅਸਲ ਦੇ ਵਿੱਚ ਅਨਿਸ਼ਚਿਤਤਾ ਦਾ ਮਾਹੌਲ ਪਿਛਲੇ ਕਾਫੀ ਸਮੇਂ ਤੋਂ ਪਿਆ ਹੋਇਆ ਹੈ। ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਜਿਸ ਤਰੀਕੇ ਦੇ ਨਾਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਬੀਬੀ ਬਲਜਿੰਦਰ ਕੌਰ ਨੂੰ ਖੁੱਲ੍ਹਾ ਮੌਕਾ ਦਿੱਤਾ ਬੋਲਣ ਦਾ, ਕੁੰਵਰ ਵਿਜੇ ਪ੍ਰਤਾਪ ਨੂੰ, ਜਿਹੜੇ ਪਹਿਲਾਂ ਆਈਜੀ ਵੀ ਰਹੇ ਨੇ ਪੁਲਿਸ ਦੇ ਵਿੱਚ, ਅੱਜ ਕੱਲ੍ਹ ਅੰਮ੍ਰਿਤਸਰ ਦੇ ਇੱਕ ਖੇਤਰ ਤੋਂ ਵਿਧਾਇਕ ਨੇ, ਔਰ ਜਿਸ ਤਰੀਕੇ ਦੇ ਨਾਲ ਜਿਹੜਾ ਅੰਦਰ ਖਾਤੇ ਇੱਕ ਜਿਵੇਂ ਨਾ ਵਿੱਚੇ ਵਿੱਚ ਬੰਦਾ ਰਿੱਝਦਾ ਜਾ ਰਹਿੰਦਾ, ਇਹਨਾਂ ਦੇ ਐਮਐਲਏ ਤੇ ਹੋਰ ਉਸੇ ਤਰੀਕੇ ਨਾਲ ਰਿੱਝ ਰਹੇ ਨੇ। ਲੋਕ ਸਭਾ ਦੀਆਂ ਚੋਣਾਂ ਨਿਪਟੀਆਂ, ਜਿਹੜੇ ਮਾਨ ਸਾਹਿਬ ਕਹਿੰਦੇ ਸੀ ਕਿ 13-0 ਪੰਜਾਬ ਬਣੇਗਾ ਹੀਰੋ, ਏਕਾ ਕੱਟ ਗਿਆ, 3 ਰਹਿ ਗਏ, ਤੇ ਵਿਧਾਨ ਸਭਾ ਦੇ ਹਲਕਿਆਂ 'ਚ 32 'ਚ ਜਿੱਤ ਹੋਈ, 92 ਤੋਂ 32 ਤੇ ਆ ਗਏ, 60 ਹਲਕੇ ਗੁਆ ਗਏ। ਹਾਲਾਂਕਿ ਚਰਚਾ ਕਰਦੇ ਹੁੰਦੇ ਸੀ ਕਿ ਅਸੀਂ ਤਾਂ ਜਿਹੜੀ 300 ਯੂਨਿਟ ਦਿੱਤੀ ਹੈ ਤੇ ਤਮਾਮ ਮੁਫਤਖੋਰੀਆਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਲੋਕਾਂ ਨੂੰ ਰਾਹਤਾਂ ਦਿੱਤੀਆਂ ਨੇ, ਤੇ ਬਹੁਤ ਸਾਰੇ ਸੂਤਰ ਇਹ ਹਵਾਲਾ ਕਰਦੇ ਆ, ਇਹ ਗੱਲ ਕਿੱਥੋਂ ਤੱਕ ਸੱਚ ਹੈ ਕਿੱਥੋਂ ਤੱਕ ਨਹੀਂ। ਕੁਝ ਅਖਬਾਰਾਂ ਦੇ ਵਿੱਚ ਇਹ ਛਪ ਗਿਆ ਕਿ Arvind Kejriwal ਸਾਹਿਬ ਦੇ ਰਿਹਾਅ ਹੋਣ ਤੋਂ ਬਾਅਦ ਸਿਆਸੀ ਫਿਜ਼ਾ ਦੇ ਵਿੱਚ ਕਾਫੀ ਤਬਦੀਲੀ ਨਜ਼ਰ ਆ ਰਹੀ ਹੈ। ਜਿਹੜਾ ਕੱਲ ਸਮਾਗਮ ਦਿੱਲੀ ਦੇ ਵਿੱਚ ਹੋਇਆ, ਉਹਦੇ ਵਿੱਚ Arvind Kejriwal, Bhagwant Mann ਇੱਕ ਪੂਰੇ ਰਾਜ ਦਾ ਮੁੱਖ ਮੰਤਰੀ ਹੈ, ਜੋ ਕੁਝ ਉਹਦੇ ਨਾਲ ਕੀਤਾ ਤੇ ਮਨ ਤੇ ਅਸਰ ਤਾਂ ਹੁੰਦਾ ਹੈ, ਭਾਵੇਂ ਉਹ ਉਤਲੇ ਮਨੋਂ ਕਰੀ ਜਾਣ, ਬੜਾ ਕ੍ਰਾਂਤੀਕਾਰੀ ਕਦਮ ਹੈ, ਬੜਾ ਕ੍ਰਾਂਤੀਕਾਰੀ ਕਦਮ ਹੈ, ਪਰ ਮਨ 'ਚ ਤਾਂ ਹੁੰਦਾ। ਕਿੱਥੇ Arvind Kejriwal ਦੀ ਗੈਰ ਮੌਜੂਦਗੀ ਵਿੱਚ ਭਗਵੰਤ ਇੱਕ ਨੰਬਰ ਤੇ ਸੀ, ਜਿੱਥੇ ਵੀ ਲਿਜਾਣਾ ਹੈ ਭਗਵੰਤ ਨੂੰ ਇੱਕ ਨੰਬਰ ਤੇ ਲਾ ਕੇ ਲੈ ਕੇ ਚੱਲੋ, ਤੇ ਕੱਲ ਉਹਨੂੰ ਬੋਲਣ ਵੀ ਨਹੀਂ ਦਿੱਤਾ।
ਇਹਦਾ ਮਤਲਬ ਪਿਛਲੇ ਦਿਨਾਂ ਤੋਂ ਜਿਹੜੀ ਅੰਦਰ ਖਾਤੇ ਐਮਐਲਏਆਂ ਦੇ ਵਿੱਚ ਘੈਸ ਘੈਸ ਚੱਲਦੀ ਸੀ, ਔਰ ਕੁਝ ਬਾਰੇ ਤਾਂ ਇਹ ਵੀ ਪਤਾ ਚੱਲਿਆ ਕਿ ਉਹ ਦਿੱਲੀ ਦੀ ਹਾਈ ਕਮਾਂਡ, ਖਾਸ ਕਰ ਬੀਬੀ ਸੁਨੀਤਾ ਕੇਜਰੀਵਾਲ, ਸੰਦੀਪ ਪਾਠਕ ਹੋਰਾਂ ਨੂੰ ਮਿਲ ਕੇ ਆਏ ਨੇ। ਜਲੰਧਰ ਦੀ ਉਪ ਚੋਣ ਹੋਈ, ਉਹਦੇ ਵਿੱਚ ਵੀ ਕਹਿੰਦੇ ਜੀ ਭਗਵੰਤ ਮਾਨ ਤਾਂ ਬਾਕੀ ਕੰਮ ਕਰਨਗੇ ਤੇ ਬਾਕੀ ਸੰਦੀਪ ਪਾਠਕ ਦੇਖੇਗਾ। ਤੇ ਭਗਵੰਤ ਮਾਨ ਵੀ ਅੱਗੋਂ ਪੰਜਾਬ ਦਾ ਜੱਟ ਹੈਗਾ, ਉਹਨੇ ਕਿਹਾ ਕਿ ਨਹੀਂ, ਮੇਰੀ ਅਗਵਾਈ ਵਿੱਚ ਹੀ ਹੋਊਗਾ ਸਾਰਾ ਕੁਝ। ਪਹਿਲਾਂ ਉਹ ਦਿੱਲੀ ਦਾ ਮਸਲਾ ਸੁਲਝਾਉਣਾ ਚਾਹੁੰਦੇ ਆ, ਉਸ ਤੋਂ ਬਾਅਦ ਹਰਿਆਣੇ ਦੀ ਚੋਣ, ਤੇ ਕਿਸੇ ਵੇਲੇ ਵੀ ਕੇਜਰੀਵਾਲ ਸਾਹਿਬ ਪੰਜਾਬ ਦੇ ਵਿਧਾਇਕਾਂ ਨੂੰ ਬੁਲਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਸਕਦੇ ਆ। ਆਮ ਜਾਣਕਾਰੀ ਇਹ ਹੈ, ਇਹ ਐਮਐਲਏ ਤਾਂ ਇੱਕ ਨਾਂ ਦੇ ਐਮਐਲਏ ਨੇ, ਇਹਨਾਂ ਦਾ ਕੋਈ ਫੋਨ ਨਹੀਂ ਚੱਕਦਾ। ਜ਼ਿਲ੍ਹੇ 'ਚ ਜੇ ਕਿਸੇ ਡੀਸੀ ਐਸਐਸਪੀ ਨੂੰ ਫੋਨ ਕਰਦੇ ਆ, ਕੋਈ ਜਵਾਬ ਹੀ ਨਹੀਂ ਦਿੰਦੇ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਸੱਚਾਈ ਕੀ ਹੈ ਇਹ ਤਾਂ ਜਦੋਂ ਇਹ ਕੇਜਰੀਵਾਲ ਸਾਹਿਬ ਕੋਲੇ ਦਿਲ ਖੋਲਣਗੇ ਪਤਾ ਉਦੋਂ ਲੱਗੇਗਾ। ਪਰ ਇਹ ਜ਼ਰੂਰ ਚੱਲ ਰਿਹਾ ਕਿ ਸਰਕਾਰ ਦੇ ਵਿੱਚ, ਪੰਜਾਬ ਦੀ ਦੇ ਵਿੱਚ ਸਭ ਅੱਛਾ ਨਹੀਂ ਹੈ। ਇਹਦੀ ਸੱਚਾਈ ਕੀ ਹੈ ਇਹ ਤਾਂ ਜਿਹੜੇ ਜ਼ਖਮੀ ਸ਼ੇਰ ਨੇ ਉਹ ਹੀ ਜਦੋਂ ਕੇਜਰੀਵਾਲ ਸਾਹਿਬ ਕੋਲੇ ਦੁੱਖ ਰੋਣਗੇ ਉਦੋਂ ਬਾਅਦ ਪਤਾ ਚੱਲੇਗਾ।
ਜੀ। ਸੋ ਗੁਰਮੀਤ ਖੁੱਡੀਆਂ ਜੋ ਕਿ ਸਾਡੇ ਖੇਤੀਬਾੜੀ ਮੰਤਰੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਨਸ਼ੇ ਦੇ ਉੱਤੇ ਬੜੀ ਜ਼ੋਰਾਂ ਸ਼ੋਰਾਂ ਨਾਲ ਕੰਮ ਕਰ ਰਹੀ ਹੈ ਤੇ ਇਹਦਾ ਅਸੀਂ ਪੱਕਾ ਹੱਲ ਕਰਾਂਗੇ ਜੀ।
ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇਹ ਕੱਲ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ ਹਾਕੀ ਟੂਰਨਾਮੈਂਟ ਦੇ ਜਿਹੜੇ ਆਖਰੀ ਫਾਈਨਲ ਮੈਚ ਹੁੰਦੇ ਆ ਉਹਨਾਂ ਦੇ ਉੱਤੇ ਗਏ ਸਨ ਮੁੱਖ ਮਹਿਮਾਨ ਦੇ ਤੌਰ ਤੇ। ਕੁਦਰਤੀ ਹੈ ਜਦੋਂ ਬੰਦਾ ਖੇਡ ਮੈਦਾਨ 'ਚ ਜਾਂਦਾ ਹੈ, ਨੌਜਵਾਨਾਂ ਦੇ ਕਮਾਏ ਹੋਏ ਸਰੀਰ ਵੇਖਦਾ ਹੈ। ਹੁਣ ਤਾਂ ਬਹੁਤ ਫਰਕ ਪੈ ਗਿਆ, ਪਹਿਲਾਂ ਤਾਂ ਕਮਾਲ ਹੁੰਦਾ ਸੀ। ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਨਸ਼ਿਆਂ ਨੂੰ ਨਿਖੇੜਨ ਵਾਸਤੇ ਵੱਡੇ ਪੱਧਰ ਤੇ ਲੱਗੀ ਹੋਈ ਹੈ। ਜੇ ਨਸ਼ੇ ਜਿਹੜੇ ਖਤਮ ਹੋ ਗਏ, ਅਸੀਂ ਕਰਾਂਗੇ, ਜਵਾਨੀ ਨੂੰ ਬਚਾਉਣਾ ਹੈ। ਉਹ ਕਹਿੰਦੇ ਵੀ ਜੇ ਜਵਾਨੀ ਖੇਡਾਂ ਵੱਲ ਆਕਰਸ਼ਿਤ ਹੋ ਜਾਵੇ, ਪਿੰਡਾਂ ਦੇ ਵਿੱਚ ਸਟੇਡੀਅਮ ਬਣ ਜਾਣ, ਤਾਂ ਨੌਜਵਾਨਾਂ ਨੂੰ ਨਸ਼ੇ ਵਾਲੇ ਪਾਸਿਓਂ ਰੋਕਿਆ ਜਾ ਸਕਦਾ ਹੈ। ਉੱਥੇ ਉਹਨਾਂ ਦੇ ਨਾਲ ਜਿਹੜੇ ਸ਼ਹਿਰੀ MLA ਨੇ ਜਗਰੂਪ ਸਿੰਘ ਗਿੱਲ, ਉਹ ਵੀ ਸਨ। ਉੱਥੋਂ ਦੇ IG ADGP SPS Parmar Sahib, deputy commissioner Shaukat Ahmed ਪਰੇ, ਉੱਥੋਂ ਦੇ SSP ਬੀਬੀ ਅਵਨੀਤ ਕੌਂਡਲ, ਦਿਹਾਤੀ ਜ਼ਿਲ੍ਹਾ ਪ੍ਰਧਾਨ ਨਗਰ ਸੁਧਾਰ ਟਰਸਟ ਦੇ chairman Jatinder Bhalla, chairman sugar fed Navdeep Jeeda ਤੇ ਹੋਰ ਲੋਕ ਹਾਜ਼ਰ ਸਨ। ਜਗਰੂਪ ਗਿੱਲ ਨੇ ਵੀ ਇਹੀ ਗੱਲ ਕਹੀ ਹੈ ਕਿ ਸਾਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਚਾਹੀਦਾ ਹੈ ਤਾਂ ਕਿ ਵਿਦਿਆਰਥੀਆਂ ਦੇ ਵਿੱਚ ਤੰਦਰੁਸਤੀ, ਨੌਜਵਾਨਾਂ 'ਚ ਤੰਦਰੁਸਤੀ ਪੈਦਾ ਹੋਵੇ ਤੇ ਸਰਕਾਰ ਦਾ ਇਹ ਯਤਨ ਹੈ ਅਸੀਂ ਨੌਜਵਾਨਾਂ ਨੂੰ ਵਿਹਲੇ ਨਾ ਛੱਡੀਏ, ਉਹਨਾਂ ਨੂੰ ਕੰਮ ਤੇ ਲਾਈਏ। ਔਰ 2.5 ਸਾਲਾਂ ਦੇ ਵਿੱਚ ਸਾਡੀ ਸਰਕਾਰ ਨੇ 45,000 ਦੇ ਕਰੀਬ ਨੌਜਵਾਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਨੇ।
ਜੀ।
ਜੀ।
ਸੋ ਦੇਸ਼ ਦੇ ਗ੍ਰਹਿ ਮੰਤਰੀ ਨੇ ਜੀ ਅਮਿਤ ਸ਼ਾਹ ਵੱਲੋਂ ਹੁਣ ਰਾਹੁਲ ਗਾਂਧੀ ਨੂੰ ਮੁੜ ਤੋਂ ਘੇਰਿਆ ਗਿਆ। ਉਹਨਾਂ ਕਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਨੇ ਮਾਹੌਲ ਖਰਾਬ ਕੀਤਾ ਜੀ।
ਦੇਖੋ, ਜੇ ਕਿਸ਼ਤਵਾੜ ਦੇ ਵਿੱਚ ਉਹ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਜਿਹੜਾ ਉਹਨਾਂ ਨੇ ਤੰਜ ਕਸਿਆ ਉਹ ਰਾਹੁਲ ਗਾਂਧੀ, ਕਿਉਂਕਿ ਉਹਨਾਂ ਦੇ ਦਾਦੀ ਪ੍ਰਧਾਨ ਮੰਤਰੀ ਰਹੇ ਲੰਬਾ ਸਮਾਂ, ਪਿਤਾ ਮੁੱਖ ਪ੍ਰਧਾਨ ਮੰਤਰੀ ਰਹੇ ਤੇ ਉਹਨਾਂ ਦੀ ਮਾਤਾ UPA ਦੀ ਚੇਅਰਪਰਸਨ ਰਹੀ ਹੈ, ਆਪ ਪ੍ਰਧਾਨ ਵੀ ਰਹੇ ਨੇ। ਫਾਰੂਕ ਅਬਦੁੱਲਾ ਸਾਹਿਬ, ਇਹਨਾਂ ਦਾ ਤੇ ਕਾਂਗਰਸ ਦਾ ਗੱਠਜੋੜ ਚੱਲਦਾ ਹੈ। ਉਹ ਕਹਿੰਦੇ ਕਿ ਜਦੋਂ ਇੱਥੇ ਅੱਤਵਾਦ ਸੀ, ਖੂਨ ਲੱਥਪੱਥ ਸੀ, ਇਹੀ ਲੋਕ ਛੁੱਟੀਆਂ ਮਨਾਉਣ ਵਾਸਤੇ ਲੰਡਨ ਚੱਲ ਜਾਂਦੇ ਸੀ, ਲੋਕ ਇੱਥੇ ਮਰਦੇ ਰਹਿੰਦੇ ਸੀ ਤੇ ਘਾਟੀ ਦੇ ਵਿੱਚ ਅੱਤਵਾਦ ਲਈ ਕਾਂਗਰਸ ਦੀ ਸਰਕਾਰ ਜ਼ਿੰਮੇਵਾਰ ਹੈ। ਪਰ ਮੇਰੇ ਖਿਆਲ ਅਮਿਤ ਸ਼ਾਹ ਸਾਹਿਬ ਅੱਧੇ ਇੱਕ ਅਧੂਰੇ ਅੰਕੜੇ ਲੈ ਕੇ ਗਏ ਨੇ ਨਾਲ, ਉਹ ਪੂਰੇ ਅੰਕੜੇ ਨਹੀਂ ਲੈ ਕੇ ਗਏ। ਹੁਣ ਵੀ ਦੂਜੇ ਇਲਜ਼ਾਮ ਲਾ ਰਹੇ ਨੇ ਅਬਦੁੱਲਾ ਸਾਹਿਬ ਤੇ ਹੋਰ ਕਿ ਜਿਹੜੀ ਧਾਰਾ 370 ਹਟਾਈ ਸੀ, 5 ਸਾਲ ਹੋ ਗਏ, ਕਿ ਉਦੋਂ ਬਾਅਦ ਉੱਥੇ ਸਾਰਾ ਕੁਝ ਖਤਮ ਹੋ ਗਿਆ? ਠਾਹ ਠੂਹ ਤਾਂ ਹਾਲੇ ਵੀ ਚੱਲੀ ਜਾਂਦੀ ਹੈ। ਸੋ ਉੱਥੇ ਚੋਣਾਂ ਚੱਲਦੀਆਂ ਨੇ, ਇਹਨਾਂ ਚੋਂ ਉੱਥੇ ਚੋਣਾਂ 1 ਤਰੀਕ ਨੂੰ ਹੋਣੀਆਂ ਨੇ ਤੇ 29 ਤਰੀਕ ਸ਼ਾਮ ਚੋਣ ਪ੍ਰਚਾਰ ਉੱਥੇ ਬੰਦ ਹੋ ਜਾਣਾ ਹੈ। 1 ਤਰੀਕ ਨੂੰ ਵੋਟਾਂ ਪੈਣੀਆਂ ਨੇ, ਗਿਣਤੀ ਫਿਰ ਹਰਿਆਣੇ ਦੇ ਨਾਲ 8 ਅਕਤੂਬਰ ਨੂੰ ਹੋਣੀ ਹੈ। ਜੀ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਮਮਤਾ ਬੈਨਰਜੀ ਵੱਲੋਂ ਹੁਣ ਡਾਕਟਰਾਂ ਦੇ ਨਾਲ ਮੀਟਿੰਗ ਸੱਦੀ ਗਈ ਹੈ ਜੀ।
ਦੇਖੋ, ਬੀਬੀ ਮਮਤਾ ਬੈਨਰਜੀ, ਉਹਨੇ 2-3 ਵਾਰ ਪਹਿਲਾਂ ਵੀ ਮੀਟਿੰਗਾਂ ਦਾ ਸੱਦਾ ਦਿੱਤਾ। ਦੂਜੇ ਪਾਸੇ ਜਿਹੜਾ ਡਾਕਟਰ ਧੜਾ ਹੈ, ਉਹ ਇਹ ਕਹਿੰਦੇ ਆ ਕਿ ਸਿੱਧਾ ਪ੍ਰਸਾਰਣ ਕਰੋ ਗੱਲਬਾਤ ਦਾ। ਤੇ ਜਿਹੜਾ ਬੀਬੀ ਮਮਤਾ ਬੈਨਰਜੀ ਦਾ ਪੱਖ ਹੈ, ਉਹਦੀ ਸਰਕਾਰ ਦਾ ਪੱਖ ਹੈ, ਉਹ ਕਹਿੰਦੇ ਜੀ ਮਾਮਲਾ ਅਦਾਲਤਾਂ 'ਚ ਸੁਣਵਾਈ ਅਧੀਨ ਹੈ, ਇਹਦਾ ਅਸੀਂ ਸਿੱਧਾ ਪ੍ਰਸਾਰਣ ਕਿਵੇਂ ਕਰ ਸਕਦੇ ਹਾਂ? ਤੁਹਾਨੂੰ ਲੱਗਦਾ ਹੈ ਤੁਸੀਂ ਰਿਕਾਰਡ ਕਰ ਲਓ ਸਾਰੀ ਮੀਟਿੰਗ ਔਰ ਰਿਕਾਰਡ ਆਪਣੇ ਕੋਲੇ ਰੱਖ ਲਓ, ਪਰ ਗੱਲਬਾਤ ਤਾਂ ਟੇਬਲ ਤੇ ਹੀ ਮੁੱਕਣੀ ਹੈ। ਸੋ ਇਸ ਵੇਲੇ ਤੁਸੀਂ ਕਹਿ ਸਕਦੇ ਹੋ ਕਿ ਉੱਥੇ ਜਿਹੜਾ ਕੁਝ ਵੀ ਹੋ ਰਿਹਾ ਉਹ ਗਲਤ ਹੋਇਆ। ਪ੍ਰਸ਼ਾਸਨਿਕ ਤੌਰ ਤੇ ਸਰਕਾਰ ਉਸ ਤਰ੍ਹਾਂ ਨਜਿੱਠ ਨਹੀਂ ਸਕੀ ਜਿਵੇਂ ਸੀ, ਤੇ ਫਿਰ ਬਾਅਦ ਦੇ ਵਿੱਚ ਸਿਆਸਤ ਵੜ ਜਾਂਦੀ ਹੁੰਦੀ ਹੈ। ਅਸੀਂ ਫੇਰ ਕਹਾਂਗੇ ਕਿ ਜਿਹੜੀਆਂ ਉਸ ਡਾਕਟਰ ਬੀਬੀ ਨਾਲ ਵਾਪਰਿਆ ਬਹੁਤ ਘਟੀਆ ਕਿਸਮ ਦਾ ਇਹ ਵਰਤਾਓ ਹੋਇਆ, ਤੇ ਉੱਥੋਂ ਦਾ ਜਿਹੜਾ ਪ੍ਰਿੰਸੀਪਲ ਹੈ ਸੰਦੀਪ ਘੋਸ਼, ਉਹਨੂੰ ਫੜ ਵੀ ਲਿਆ। ਜਾਂਚ ਏਜੰਸੀਆਂ ਕੋਲੇ ਬਹੁਤ ਤਰ੍ਹਾਂ ਦੀਆਂ ਇਨਪੁਟ ਨੇ, ਬਹੁਤ ਤਰ੍ਹਾਂ ਦੇ ਅੰਕੜੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਥਾਂ ਦੇ ਨਾਲ ਛੇੜਛਾੜ ਹੋਈ ਹੈ, ਤੇ ਜਿਹੜਾ ਫਿਰ ਪ੍ਰਿੰਸੀਪਲ ਇਸ ਕਿਸਮ ਦਾ ਉੱਥੇ ਬੈਠਾ ਹੋਵੇ, ਇਹਦਾ ਮਤਲਬ ਉਹਦੇ ਪਿੱਛੇ ਕੋਈ ਨਾ ਕੋਈ ਤਾਂ ਸੀ। ਇਹਨਾਂ ਨੇ ਤਾਂ ਕਹਿਤਾ ਸੀ ਕਿ ਅਸੀਂ ਤਾਂ 10 ਦਿਨਾਂ 'ਚ ਕੇਸ ਉਹ ਕਰਕੇ ਦੋਸ਼ੀਆਂ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਸਿਫਾਰਿਸ਼ ਕਰਤੀ ਸੀ ਬਿੱਲ ਪਾਸ ਕਰਨ ਦੀ, ਪਰ ਜੋ ਵੀ ਕਾਨੂੰਨ ਦੇ ਵਿੱਚ ਹੈ ਉਹ ਲਿਹਾਜ਼ ਨਹੀਂ ਵਰਤਣੀ ਚਾਹੀਦੀ। ਜਿਹੜਾ ਵੀ ਦੋਸ਼ੀ ਹੈ, 1 ਹੈ, 2 ਹੈ, 5 ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ। ਸੋ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ, ਉੱਥੇ ਹੁਣ ਪੀ ਚਿਦੰਬਰਮ ਵੱਲੋਂ ਕਿਹਾ ਗਿਆ ਕਿ ਖੇਤੀਬਾੜੀ ਨੂੰ ਲੈ ਕੇ ਸਰਕਾਰ ਫੇਲ ਹੋਈ ਹੈ ਜੀ।
ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਖੇਤੀ ਦੇ ਕਰਜ਼ੇ ਦਬਾਉਣ ਦੇ ਵਿੱਚ ਹਰਿਆਣਾ ਦੀ ਸਰਕਾਰ ਆ ਜਿਹੜੀ ਬੁਰੀ ਤਰ੍ਹਾਂ ਫੇਲ ਹੋਈ ਹੈ। ਖਾਸ ਕਰ ਉਹ ਕਿਸਾਨ ਜਿਹੜੇ ਬਟਾਈ ਤੇ ਖੇਤੀ ਕਰਦੇ ਨੇ, ਭਾਵ ਉਹ ਲੋਕ ਜਿਹੜੇ ਠੇਕੇ ਦੇ ਆਧਾਰ ਦੇ ਉੱਤੇ ਖੇਤੀ ਕਰਦੇ ਆ, ਉਹਨਾਂ ਨੂੰ ਇੱਥੋਂ ਤੱਕ ਕਿ ਜਿਹੜੀ PM ਯੋਜਨਾ ਹੈ, ਕਿਸਾਨ ਯੋਜਨਾ, ਉਹਦੇ ਬਾਰੇ ਵੀ ਚੁੱਪ ਹੈ। ਖੇਤੀ ਉਹ ਕਰਦੇ ਆ, ਉਹਨਾਂ ਨੂੰ ਉਹਦੇ ਵਿੱਚੋਂ ਵੀ ਹਿੱਸਾ ਨਹੀਂ ਮਿਲਦਾ। ਜਿਹੜਾ ਪ੍ਰਧਾਨ ਮੰਤਰੀ ਸਾਹਿਬ ਸ਼ਾਇਦ ਉਹ ਗੱਲ ਕਰਦੇ ਆ, 2000 ਰੁਪਇਆ 4 ਮਹੀਨਿਆਂ ਬਾਅਦ ਸਾਲ 'ਚ 3 ਵਾਰ ਕਿਸਾਨਾਂ ਨੂੰ ਪਾਇਆ ਜਾਂਦਾ ਹੈ। ਮੇਰਾ ਖਿਆਲ ਉਹਦੀ ਗੱਲ ਕਰਦੇ ਆ, 6000 ਰੁਪਇਆ ਜਿਹੜਾ ਸਾਲ ਦਾ ਜਾਂਦਾ ਹੈ। ਉਹ ਕਹਿੰਦੇ ਗੱਲ ਇਹ ਹੈ ਕਿ 32% ਕਿਸਾਨ ਉਹ ਹੈ ਹਰਿਆਣੇ 'ਚ ਜਿਹੜਾ ਬਟਾਈ ਤੇ ਖੇਤੀ ਕਰਦਾ ਹੈ। ਉਹਨਾਂ ਨੂੰ ਇਹਨਾਂ ਯੋਜਨਾਵਾਂ ਦਾ ਕਿਸੇ ਕਿਸਮ ਦਾ ਕੋਈ ਲਾਭ ਨਹੀਂ ਮਿਲਦਾ, ਤੇ ਜਦੋਂ ਉਹਨਾਂ ਨੂੰ ਲਾਭ ਨਹੀਂ ਮਿਲਦਾ ਤੇ 10 ਸਾਲ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ 'ਚ ਵੀ ਸੀ ਤੇ ਹਰਿਆਣੇ ਵਿੱਚ ਵੀ ਸੀ। ਜਿਹੜੇ ਕਹਿੰਦੇ ਆ 100 ਦਿਨ ਪੂਰਾ ਕੀਤਾ ਹੈ, ਅਸੀਂ ਤਾਂ ਸਭ ਤੋਂ ਪਹਿਲਾਂ ਕਿਸਾਨਾਂ ਦਾ ਕੰਮ ਕੀਤਾ, ਤੇ ਕਿਸਾਨ ਇਹਨਾਂ ਨੂੰ ਕੋਹ ਕੋਹ ਕੇ ਮਤਲਬ ਧੋਂਦੇ ਹੈ ਕਿ ਤੁਸੀਂ ਕੀਤਾ ਕੀ ਹੈ ਤੇ ਕਰਦੇ ਕੀ ਪਏ ਹੋ, ਸਾਨੂੰ ਸਮਝ ਤੋਂ ਬਾਹਰ ਦੀ ਗੱਲ ਹੈ। ਸੋ ਹਰਿਆਣੇ ਦੇ ਵਿੱਚ ਹੁਣ ਮੈਦਾਨ ਭਖ ਚੱਲਿਆ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਇੱਥੇ ਆ ਕੇ ਡੇਰਾ ਲਾਉਣਗੇ।
ਜੀ। ਸੋ ਦੂਜੇ ਪਾਸੇ Arvind Kejriwal ਨੇ ਕਿਹਾ ਕਿ ਮੈਂ ਸੀਐਮ ਦਾ ਅਹੁਦਾ ਛੱਡ ਦਾਂਗਾ। ਉੱਥੇ ਹੀ ਢਿੱਲੋਂ ਸਾਹਿਬ ਹੁਣ ਚਰਚਾ ਹੋਣ ਲੱਗ ਗਈ ਹੈ ਵੀ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ ਜੀ?
ਦੇਖੋ, ਦਿੱਲੀ ਦੇ ਵਿੱਚ ਇਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ, ਕਿਆਸ ਰਾਈਆਂ ਲੱਗ ਰਹੀਆਂ ਨੇ। ਇੱਕ ਹਿੱਸਾ ਇਹ ਕਹਿੰਦਾ ਹੈ ਕਿ ਕੇਜਰੀਵਾਲ ਆਪਦੇ ਕੋਲੋਂ ਸੱਤਾ ਨਾ ਜਾਣ ਦੇਵੇ, ਤੇ ਜੇ ਅੱਜ ਉਹ ਮੁੱਖ ਮੰਤਰੀ ਤੋਂ ਪਿੱਛੇ ਹਟ ਜਾਂਦਾ ਹੈ, ਉਹਦੀ ਜਿਹੜੀ ਕੋਠੀ ਹੈ ਸਰਕਾਰੀ ਉਹਨੂੰ ਛੱਡਣੀ ਪਊਗੀ। ਜਿਹੜੀਆਂ ਵੱਡੀਆਂ ਗੱਡੀਆਂ ਲੈਂਡ ਕਰੂਜ਼ਰ ਵਰਗੀਆਂ ਲਈ ਫਿਰਦਾ ਉਹ ਛੱਡਣੀਆਂ ਪੈਣਗੀਆਂ। ਅਜਿਹੇ ਦੇ ਵਿੱਚ ਉਹ ਸੁਨੀਤਾ ਕੇਜਰੀਵਾਲ ਨੂੰ ਬਣਾ ਸਕਦਾ ਆਪਣੀ ਧਰਮ ਪਤਨੀ ਨੂੰ। ਦੂਜਾ ਨਾਂ ਚੱਲਦਾ ਬੀਬੀ ਆਤਸ਼ੀ ਦਾ, ਜਿਨ੍ਹਾਂ ਬਾਰੇ ਉਹਨੇ 15 ਅਗਸਤ ਤੋਂ ਪਹਿਲਾਂ ਦਿੱਲੀ ਦੇ ਉਪਰਾਜਪਾਲ ਵੀਕੇ ਸਕਸੈਨਾ ਨੂੰ ਚਿੱਠੀ ਲਿਖੀ ਸੀ ਕਿ 15 ਅਗਸਤ ਵਾਲੇ ਦਿਨ ਰਾਸ਼ਟਰੀ ਝੰਡਾ ਫਹਿਰਾਉਣ ਦਾ ਮੌਕਾ ਬੀਬੀ ਆਤਸ਼ੀ ਨੂੰ ਦਿੱਤਾ ਜਾਵੇ। 12 ਦੇ ਕਰੀਬ ਉਹਦੇ ਕੋਲੇ ਮਹਿਕਮੇ ਨੇ, ਕਾਫੀ ਮਿਹਨਤੀ ਹੈ। ਇਸ ਤਰ੍ਹਾਂ ਨਾਂ ਹੋਰ ਵੀ ਆਉਂਦੇ ਨੇ, ਜਿਹਦੇ ਵਿੱਚ ਗੋਪਾਲ ਜਿਹੜਾ ਇਹਨਾਂ ਦਾ ਹੈਗਾ, ਗੋਪਾਲ ਕਾਂਡੇ, ਉਹ ਰਾਏ ਕਾਂਡੇ, ਉਹਦਾ ਵੀ ਨਾਂ ਚੱਲਦਾ ਹੈ, ਕਈ ਹੋਰ ਦਾ ਵੀ ਚੱਲਦਾ ਹੈ। ਪਰ ਮੈਨੂੰ ਲੱਗਦਾ ਕਿ ਜੇ Arvind Kejriwal ਨੂੰ ਕੋਠੀ ਛੱਡਣੀ ਪੈਗੀ, ਫਿਰ ਉਹ ਸੁਨੀਤਾ ਕੇਜਰੀਵਾਲ ਨੂੰ ਹੀ ਤਰਜੀਹ ਦੇਵੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਬਰਨਾਲਾ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਗੁਰਮੀਤ ਸਿੰਘ ਔਲਖ ਨੂੰ ਬਹਾਲ ਕਰ ਦਿੱਤਾ ਗਿਆ ਜੀ।
ਗੁਰਜੀਤ ਸਿੰਘ ਔਲਖ, ਇਹ ਗੁਰਜੀਤ ਸਿੰਘ ਔਲਖ ਉੱਥੋਂ ਦੇ ਪ੍ਰਧਾਨ ਰਹੇ ਨੇ। ਪਿਛਲੇ ਸਾਲ ਅਕਤੂਬਰ ਦੇ ਮਹੀਨੇ ਵਿੱਚ 10 ਅਕਤੂਬਰ 2023 ਇਹਨਾਂ ਨੂੰ ਉਸ ਵੇਲੇ ਦੇ ਜਿਹੜੇ ਸਕੱਤਰ ਆ ਮਹਿਕਮੇ ਦੇ ਜੋਏ ਸ਼ਰਮਾ, ਉਹਨਾਂ ਦੇ ਜਵਾਨੀ ਹੁਕਮਾਂ ਨਾਲ ਹਟਾ ਦਿੱਤਾ ਸੀ।
ਇਹਨਾਂ ਨੇ ਸਮਝਿਆ ਕਿ ਸਿਆਸੀ ਬਦਲਾਖੋਰੀ ਹੈ। ਇਸ ਮਸਲੇ ਨੂੰ ਲੈ ਕੇ ਗੁਰਜੀਤ ਸਿੰਘ ਔਜਲਾ, ਇਹ ਜਿਹੜੇ ਹੈਗੇ ਨੇ ਗੁਰਜੀਤ ਸਿੰਘ ਔਜਲਾ, ਨਾ ਗੁਰਜੀਤ ਸਿੰਘ ਔਲਖ, ਮਾਫ ਕਰਨਾ, ਔਜਲਾ ਸਾਹਿਬ ਤਾਂ MP ਨੇ। ਔਲਖ ਸਾਹਿਬ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਕੁੰਡਾ ਖੜਕਾਇਆ। ਇਹਨਾਂ ਨੂੰ ਫਿਰ ਉਹਦੇ ਵਿੱਚ ਰਾਹਤ ਮਿਲ ਗਈ ਔਰ ਉਹਨਾਂ ਨੂੰ ਬਹਾਲ ਕਰਨ ਦਾ ਹੁਕਮ ਕਰਤਾ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ। ਸਿਆਸੀ ਤੌਰ ਤੇ ਇੱਕ ਵੱਡਾ ਝਟਕਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੱਗਿਆ ਹੈ। ਉੱਥੇ ਤਾਂ ਹੁਣ ਵਿਧਾਨ ਸਭਾ ਦੀਆਂ ਚੋਣਾਂ ਵੀ ਆ ਰਹੀਆਂ ਨੇ, ਜਿਮਨੀ ਚੋਣ ਹੈਗੀ, ਕਿਉਂਕਿ ਮੀਤ ਹੇਅਰ ਸਾਹਿਬ ਅੱਗੇ ਪਾਰਲੀਮੈਂਟ ਚਲੇ ਗਏ। ਤਾਂ ਗੁਰਜੀਤ ਔਲਖ ਸਾਹਿਬ ਬਾਰੇ ਉੱਥੋਂ ਦੇ ਜਿਹੜੇ ਮੱਖਣ ਸ਼ਰਮਾ ਨੇ, ਸਾਬਕਾ ਚੇਅਰਮੈਨ ਨਗਰ ਸੁਧਾਰ ਟਰਸਟ, ਇਹ ਜਾਣਕਾਰੀ ਸਾਰੀ ਉਹਨਾਂ ਨੇ ਦਿੱਤੀ ਹੈ। ਮਾਨਯੋਗ ਅਦਾਲਤ ਨੇ ਗੁਰਜੀਤ ਸਿੰਘ ਔਲਖ ਨੂੰ ਇੱਕ ਵੱਡੀ ਰਾਹਤ ਦੇ ਕੇ ਉਹਦੇ ਪੁਰਾਣੇ ਰੁਤਬੇ ਤੇ ਪ੍ਰਧਾਨ ਨਗਰ ਕੌਂਸਲ ਤੇ ਬਹਾਲ ਕਰ ਦਿੱਤਾ ਗਿਆ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਸੋ ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ, ਜਿਹਨੇ ਪ੍ਰੋਗਰਾਮ ਦੇਖਿਆ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।